ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ old Ayurveda Dhuri ਤੋਂ। ਜੜੀ ਬੂਟੀਆਂ ਦੀ ਜਿਹੜੀ ਸਫਾਈ ਹੋ ਰਹੀ ਆ, ਉਹ ਤੁਹਾਨੂੰ ਦਿਖਾਉਣਾ ਵੀ ਜਿਹੜੀਆਂ ਜੜੀ ਬੂਟੀਆਂ ਆਪਾਂ ਪੀਸਦੇ ਹਾਂ, ਚੂਰਨ ਬਣਾਉਣੇ ਆ, ਪਹਿਲਾਂ ਉਹਨਾਂ ਨੂੰ ਸਾਫ਼ ਸਫਾਈ ਕਰਦੇ ਹਾਂ ਬਹੁਤ ਵਧੀਆ ਢੰਗ ਨਾਲ, ਉਹਨੂੰ ਸਾਫ਼ ਸੁਥਰਾ ਕਰਕੇ ਫਿਰ ਉਹ ਜਿਹੜੀ ਕੋਈ ਚੀਜ਼ ਧੋਣ ਵਾਲੀ ਹੁੰਦੀ ਆ ਧੋਣੇ ਆ, ਮਿੱਟੀ ਹੁੰਦਾ ਵਿੱਚ, ਕੰਕਰ ਹੁੰਦੇ ਨੇ, ਰੋੜ ਹੁੰਦੇ ਨੇ। ਅਤੇ ਉਸ ਤੋਂ ਬਾਅਦ ਜਦੋਂ ਉਹ ਪੂਰੀ ਫਰੈਸ਼ ਹੋ ਜਾਂਦੀ ਆ, ਸ਼ੁੱਧ ਹੋ ਜਾਂਦੀ ਆ, ਫਿਰ ਉਹਨੂੰ ਪੀਸਣ ਵਾਸਤੇ ਵਰਤਦੇ ਹਾਂ। ਤੁਹਾਨੂੰ ਦਿਖਾਉਣਾ ਅਤੇ ਵੀ ਕਿਵੇਂ ਜਿਹੜਾ ਹੈਗਾ ਸਾਫ਼ ਸਫਾਈ ਕਰਦੇ ਹਾਂ ਆਪਾਂ। ਇਹ ਹੈ ਜੀ ਗੋਖਰੂ, ਜਿਹਨੂੰ ਭਖੜਾ ਕਹਿ ਦਿੰਦੇ ਆ, ਤੁਸੀਂ ਭਖੜਾ ਕਹਿ ਦਿੰਦੇ ਹੋ, ਗੋਖਰੂ ਕਹਿ ਦਿੰਦੇ ਆ। ਅਤੇ ਜਿਹੜਾ ਆਯੁਰਵੇਦ ਦਾ ਜਿਹੜਾ ਨੇਮ ਹੈ ਗੋਖਰੂ ਹੈ, ਪੰਜਾਬੀ 'ਚ ਆਪਾਂ ਭਖੜਾ ਕਹਿ ਦਿੰਦੇ ਹਾਂ। ਇਹਦੇ ਕੰਡੇ ਹੁੰਦੇ ਨੇ, ਕੰਡੇ। ਇਹ ਹੈ ਜੀ ਆਂਵਲਾ, ਜਿਹਨੂੰ ਔਲੇ ਕਹਿੰਦੇ ਆ, ਔਲੇ ਸੁੱਕੇ ਹੋਏ, ਇਹਨੂੰ ਸਾਫ਼ ਕਰਿਆ ਚੰਗੀ ਤਰ੍ਹਾਂ, ਸਾਫ਼ ਕਰਕੇ ਫਿਰ ਪਾਉਣੇ ਆ। ਜਿੱਦਾਂ ਇਹ ਔਲੇ ਨੇ, ਹੁਣ ਜਿਹੜੇ ਤੁਸੀਂ ਔਲੇ ਦੇਖੇ ਨੇ, ਅਤੇ ਐਵੇਂ ਸਾਰੀਆਂ ਜੜੀ ਬੂਟੀਆਂ ਜਿਹੜੀਆਂ ਬਹੁਤ ਵਧੀਆ ਢੰਗ ਨਾਲ ਸਾਫ਼ ਸੁਥਰਾ ਕਰਕੇ, ਛਾਣ ਕੇ, ਉਹ 'ਚੋਂ ਮਿੱਟੀ ਕੱਢ ਕੇ, ਜਿਹੜੀ ਚੀਜ਼ ਧੋਣ ਵਾਲੀ ਹੁੰਦੀ ਆ ਧੋ ਕੇ, ਜਿਹੜੀ ਚੀਜ਼ ਸ਼ੁੱਧ ਕਰਨ ਵਾਲੀ ਹੁੰਦੀ ਹੈ ਕਿਸੇ ਘਿਓ ਦੇ ਵਿੱਚ ਸ਼ੁੱਧ ਕਰਨੀ ਆ, ਭੁੰਨ ਕੇ ਵਰਤਣੀ ਆ ਜਾਂ ਅਰੰਡ ਤੇਲ ਦੇ ਵਿੱਚ ਭੁੰਨਣੀ ਆ, ਮਤਲਬ ਪ੍ਰੋਪਰ ਆਯੁਰਵੈਦਿਕ ਵਿਧੀ ਨਾਲ ਹਰ ਇੱਕ ਜਿਹੜੀ ਪ੍ਰੈਪਰੇਸ਼ਨ ਹੁੰਦੀ ਆ, ਹਰ ਇੱਕ ਜਿਹੜੀ ਦਵਾਈ ਬਣਦੀ ਆ, ਅਤੇ ਜਿਹੜੇ ਗ੍ਰੰਥਾਂ ਦੇ ਸ਼ਾਸਤਰਾਂ ਦੇ ਹਿਸਾਬ ਨਾਲ ਵਿਧੀ ਵਿਧਾਨ ਹੁੰਦੇ ਨੇ, ਉੱਦਾਂ ਹਰ ਇੱਕ ਚੀਜ਼ ਨੂੰ ਬਣਾਉਣੇ ਆ, ਤਾਂ ਜੋ ਸਹੀ ਉਹਦਾ ਰਿਜ਼ਲਟ ਮਿਲੇ, ਕੋਈ ਉਹਦਾ ਨੁਕਸਾਨ ਨਾ ਹੋ ਸਕੇ। ਅਤੇ ਆਯੁਰਵੇਦ ਨੂੰ ਹੋਰ ਅਸੀਂ ਨਾਮ ਉੱਚਾ ਕਰਨਾ ਚਾਹੁੰਦੇ ਹਾਂ ਆਯੁਰਵੇਦ ਦਾ, ਦੁਨੀਆ ਦੇ ਵਿੱਚ ਹੋਰ ਆਯੁਰਵੇਦ ਦਾ ਪ੍ਰਚਾਰ ਕਰਨਾ ਚਾਹੁੰਦੇ ਹਾਂ, ਅਤੇ ਤਾਂ ਜੋ ਲੋਕ ਜੁੜਨ, ਆਯੁਰਵੇਦ ਨਾਲ ਜੁੜਨ। ਜਿਹੜੀਆਂ ਨੈਚੁਰਲ ਜੜੀ ਬੂਟੀਆਂ ਨੇ, ਨੈਚੁਰਲ ਹਰਬਸ ਨੇ, ਸਾਡੇ ਦੇਸ਼ ਦੀ ਪ੍ਰਾਚੀਨ ਜਿਹੜੀ ਪੱਧਤੀ ਆਯੁਰਵੇਦ, ਉਹਦੇ ਨਾਲ ਜੁੜਨ ਲੋਕ। ਅਤੇ ਅਗਰ ਅਸੀਂ ਵਧੀਆ ਚੀਜ਼ ਬਣਾਵਾਂਗੇ ਤਾਂ ਹੀ ਲੋਕ ਇਹ ਚੀਜ਼ਾਂ ਖਾਣਗੇ, ਅਗਰ ਕੁਆਲਿਟੀ ਵਧੀਆ ਹੋਊਗੀ, ਰਿਜ਼ਲਟ ਚੰਗੇ ਹੋਣਗੇ। ਅਤੇ ਐਤਵਾਰ, ਸੋਮਵਾਰ, ਸ਼ੁੱਕਰਵਾਰ ਮਿਲਦਾ ਹੁੰਦਾ ਮੈਂ 11 ਵਜੇ ਤੋਂ 4 ਵਜੇ ਤੱਕ। ਜਿਹੜੇ ਵੀਰ ਭੈਣ ਬਜ਼ੁਰਗ ਆਉਣ ਵਾਲੇ ਪੁੱਛਦੇ ਹੁੰਦੇ ਨੇ, ਸੋ 3 ਦਿਨ ਹੁੰਦਾ ਮੈਂ, ਐਤਵਾਰ, ਸੋਮਵਾਰ, ਸ਼ੁੱਕਰਵਾਰ। ਇਹਦੇ ਨਾਲ ਜਾ ਕੇ ਤੁਸੀਂ ਮਿਲ ਸਕਦੇ ਹੁੰਦੇ ਹੋ। ਬਾਕੀ ਜਿਹੜੀਆਂ ਚੀਜ਼ਾਂ ਮੈਂ ਦਿਖਾਉਣਾ ਹੁੰਦਾ, ਕੋਈ ਘਰੇ ਮੰਗਾਉਣ ਵਾਲੀਆਂ ਹੁੰਦੀਆਂ ਤੁਹਾਡੇ, ਤੁਸੀਂ ਔਡਰ ਕਰਕੇ ਮੰਗਵਾ ਸਕਦੇ ਹੁੰਦੇ ਹੋ। ਉਹ ਵੀ ਮੈਂ ਇੱਕ ਇੱਕ ਕਰਕੇ ਕਈ ਵਾਰੀ ਦਿਖਾਉਂਦਾ ਰਹਿੰਦਾ ਵੀਡੀਓ ਦੇ ਵਿੱਚ। ਜਿੱਦਾਂ ਟਾਈਮ ਟੇਬਲ ਮੇਰਾ ਲਿਖਿਆ ਹੈ ਨਾ, ਮਿਲਣ ਦਾ ਟਾਈਮ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ।
ਸੋ ਇਹੀ 3 ਦਿਨ ਹੁੰਦਾ, ਐਤਵਾਰ, ਸੋਮਵਾਰ, ਸ਼ੁੱਕਰਵਾਰ, 11 ਵਜੇ ਤੋਂ 4 ਵਜੇ ਤੱਕ। ਅਗਰ ਤੁਸੀਂ ਆਉਣੇ ਹੋ Sangrur ਸਾਈਡ ਤੋਂ, Sangrur ਸਾਈਡ ਤੋਂ ਆ ਕੇ Dhuri ਆ ਕੇ ਫਲਾਈਓਵਰ ਬਣਿਆ ਹੋਇਆ, ਪੁਲ ਬਣਿਆ ਹੋਇਆ, ਪੁਲ ਕ੍ਰਾਸ ਕਰੋਗੇ ਤਾਂ ਤੁਹਾਡੇ ਲੈਫਟ ਸਾਈਡ ਤੇ ਖੱਬੇ ਹੱਥ old Ayurveda ਦਾ ਬੋਰਡ ਲੱਗਿਆ, ਉੱਥੇ ਆਪਣਾ ਰੋਡ ਦੇ ਉੱਪਰ ਹੈ। ਅਗਰ ਤੁਸੀਂ ਮਲੇਰਕੋਟਲਾ ਸਾਈਡ ਤੋਂ ਆਉਣੇ, ਲੁਧਿਆਣਾ ਸਾਈਡ ਤੋਂ, ਤਾਂ Dhuri ਦਾ ਜਿਹੜਾ ਫਲਾਈਓਵਰ ਹੈ ਉਹ ਚੜ੍ਹਨ ਤੋਂ ਪਹਿਲਾਂ ਹੀ ਆ ਰਾਈਟ ਸਾਈਡ ਤੇ ਸੱਜੇ ਹੱਥ। ਇਹ ਸਿੱਧਾ ਜਿਹਾ ਮਤਲਬ ਕਿ ਆਪਣੀ ਲੋਕੇਸ਼ਨ ਆ, ਬਿਲਕੁਲ ਰੋਡ ਦੇ ਉੱਪਰ ਆ, ਜਿਹੜਾ ਲੁਧਿਆਣਾ ਮੇਨ ਰੋਡ ਹੈ ਉਹਦੇ ਉੱਪਰ ਹੀ ਹੈ, on the road. So old Ayurveda ਉੱਥੇ ਲਿਖਿਆ, ਵੈਦ ਚਰਨ ਕਮਲ ਲਿਖਿਆ ਹੋਇਆ। ਇਹ ਦਿਨਾਂ 'ਚ ਤੁਸੀਂ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ ਮਿਲ ਸਕਦੇ ਹੁੰਦੇ ਹੋ। ਤੇ ਵੀਡੀਓ ਨੂੰ ਪਿਆਰ ਦਿੰਦੇ ਹੋ ਤੇ ਵੀਡੀਓ ਦੇਖਦੇ ਹੋ ਤੁਸੀਂ, ਸ਼ੇਅਰ ਬਹੁਤ ਕਰਦੇ ਹੋ, ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ, ਚੰਗੇ ਚੰਗੇ ਨੁਸਖੇ ਤੁਹਾਡੇ ਤੱਕ ਲਿਆਉਂਦਾ ਰਹੂੰਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।